ਅੱਜ rajpura ਦੇ ਗੁਰਦੁਆਰਾ ਸ਼੍ਰੀ ਸੁਖਮਨੀ ਸਾਹਿਬ ਪੁਰਾਣੀ ਕਚਹਿਰੀ ਨਜ਼ਦੀਕ ਗੁਰੂ ਨਾਨਕ ਮਿਸ਼ਨ ਇੰਟਰਨੈਸ਼ਨਲ ਸੋਸਾਇਟੀ ਵੱਲੋਂ ਬਾਬਾ ਗਿਆਨੀ ਹਰਦੇਵ ਸਿੰਘ ਗਰੀਬ ਦੀ ਯਾਦ ਵਿੱਚ ਇੱਕ ਧਾਰਮਿਕ ਅਤੇ ਗੁਰਮਤਿ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸੰਤ ਬਾਬਾ ਮਨਮੋਹਨ ਸਿੰਘ ਬਾਰਨ ਵਾਲੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ, ਜਥੇਦਾਰ ਗੁਰਚਰਨ ਸਿੰਘ ਸ਼ਾਹਕੋਟ ਢਾਡੀ ਜੱਥਾ ਅਤੇ ਸੁਖਜਿੰਦਰ ਸਿੰਘ ਚੰਗਿਆੜਾ ਢਾਡੀ ਜੱਥਾ ਅਤੇ ਹੋਰ ਢਾਡੀ ਜੱਥਿਆਂ ਦੇ ਵੱਲੋਂ ਹਾਜ਼ਰੀ ਲਗਵਾਈ ਗਈ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਗੁਰੂ ਨਾਨਕ ਮਿਸ਼ਨ ਇੰਟਰਨੈਸ਼ਨਲ ਸੋਸਾਇਟੀ ਦੇ ਪ੍ਰਧਾਨ ਕਰਨੈਲ ਸਿੰਘ ਗਰੀਬ ਨੇ ਕਿਹਾ ਕਿ ਅੱਜ ਦਾ ਇਹ ਪ੍ਰੋਗਰਾਮ ਗਿਆਨੀ ਹਰਦੇਵ ਸਿੰਘ ਗਰੀਬ ਦੀ ਪੰਜਵੀਂ ਬਰਸੀ ਦੇ ਸਬੰਧ ਵਿੱਚ ਰੱਖਿਆ ਗਿਆ ਹੈ। ਸਾਡੀ ਸੰਸਥਾ ਵੱਲੋਂ ਹਰ ਸਾਲ ਉਹਨਾਂ ਦੀ ਬਰਸੀ ਮੌਕੇ ਵੱਖ-ਵੱਖ ਪ੍ਰੋਗਰਾਮ ਕੀਤੇ ਜਾਂਦੇ ਹਨ। ਇਸ ਦੌਰਾਨ ਗਰੀਬ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਜਾਂਦਾ ਹੈ ਅਤੇ ਇੱਕ ਪ੍ਰੋਗਰਾਮ ਦੌਰਾਨ ਅਸੀਂ ਫਰੀ ਮੈਡੀਕਲ ਚੈੱਕਅਪ ਕੈਂਪ ਵੀ ਲਗਵਾਉਂਦੇ ਹਾਂ, ਜਿਸ ਵਿੱਚ ਅੱਜ ਹਜ਼ਾਰਾਂ ਦੀ ਤਾਦਾਦ ਵਿੱਚ ਲੋਕਾਂ ਨੇ ਇਸ ਦਾ ਫਾਇਦਾ ਉਠਾਇਆ।
ਦੇਖੋ, ਅੱਜ ਗੁਰੂ ਨਾਨਕ ਮਿਸ਼ਨ ਇੰਟਰਨੈਸ਼ਨਲ ਸੋਸਾਇਟੀ ਵੱਲੋਂ ਜੋ ਬਾਬਾ ਹਰਦੇਵ ਸਿੰਘ ਜੀ ਦੀ ਮਿੱਠੀ ਯਾਦ ਦੇ ਵਿੱਚ ਉਰੇ ਕੀਰਤਨ ਦਰਬਾਰ ਸਜਾਏ ਗਏ ਨੇ, ਫ੍ਰੀ ਮੈਡੀਕਲ ਕੈਂਪ ਲਾਇਆ ਗਿਆ, ਅੱਜ ਉੱਥੇ ਅਸੀਂ ਪਹੁੰਚੇ ਹਾਂ, ਨਤਮਸਤਕ ਹੋਣ ਆਏ ਹਾਂ ਰਾਜਪੁਰੇ ਦੀ ਇਸ ਧਰਤੀ ਦੇ ਉੱਤੇ। ਔਰ ਖਾਸ ਕਰਕੇ ਜੇ ਮੈਂ ਗੱਲ ਕਰਾਂ ਗਿਆਨੀ ਕਰਨੈਲ ਸਿੰਘ ਜੀ ਗਰੀਬ ਸਾਹਿਬ, ਜਿਹੜੇ ਕਿ ਲਗਾਤਾਰ ਇਸ ਸਿੱਖ ਕਾਰਜਾਂ ਦੇ ਵਿੱਚ, ਸਮਾਜਿਕ ਕਾਰਜਾਂ ਦੇ ਵਿੱਚ ਜੁਟੇ ਹੋਏ ਨੇ। ਔਰ ਅੱਜ ਵੀ ਜਿਹੜਾ ਇੱਕ ਮੈਡੀਕਲ ਕੈਂਪ ਹੈ, ਦੇਖੋ, ਨਾਲ ਆਪਣੇ ਬਜ਼ੁਰਗਾਂ ਦੀ ਬਰਸੀ ਮਨਾਉਣੀ ਤੇ ਨਾਲ ਉਹਦੇ ਲੋਕ ਭਲਾਈ ਦੇ ਕੰਮ ਕਰਨੇ, ਮੈਡੀਕਲ ਕੈਂਪ ਲਾਉਣਾ, ਇਹ ਆਪਣੇ ਆਪ ਦੇ ਵਿੱਚ ਬੜਾ ਸ਼ਲਾਘਾਯੋਗ ਕਦਮ। ਸੋ ਅੱਜ ਅਸੀਂ ਸਾਰਿਆਂ ਤੇ ਇਹ ਫਰਜ਼ ਬਣਦਾ ਸਾਡਾ ਕਿ ਅਸੀਂ ਜੋ ਸਾਡੇ ਬਾਬਾ ਹਰਦੇਵ ਸਿੰਘ ਜੀ, ਜੋ ਉਹਨਾਂ ਨੇ ਸਾਨੂੰ ਸਿੱਖਿਆ ਦਿੱਤੀ, ਧਰਮ ਦੇ ਨਾਲ ਜੁੜੇ ਰਹੇ, ਧਰਮ ਦੀ ਸੇਵਾ ਕਰਦੇ ਰਹੇ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜਾਂ ਦੇ ਵਿੱਚ ਵੀ ਭਰਪੂਰ ਉਹਨਾਂ ਨੇ ਸਾਥ ਦਿੱਤਾ, ਵੱਧ ਚੜ੍ਹ ਕੇ ਪੰਥ ਦੀ ਸੇਵਾ ਕੀਤੀ, ਉਹਨੂੰ ਯਾਦ ਕਰਦੇ ਹਾਂ। ਅੱਜ ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਉਰੇ ਇਸ ਸਮਾਗਮਾਂ ਦਾ ਦਿੱਤਾ ਗਿਆ। ਦੇਖੋ, ਮੈਂ ਪਹਿਲਾਂ ਤਾਂ ਸ਼ਲਾਘਾ ਕਰਦਾ ਉਸ ਗੁਰਸਿੱਖ ਨੌਜਵਾਨ ਦੀ ਜਿਹਨੇ ਅਮਰੀਕਾ ਦੇ ਵਿੱਚ ਇੱਕ ਪ੍ਰੈਸ ਮਿਲਣੀ ਦੌਰਾਨ ਬੜੇ ਸੰਜੀਦਾ ਤਰੀਕੇ ਦੇ ਨਾਲ, ਬੜੀ ਦਲੇਰੀ ਦੇ ਨਾਲ ਰਾਹੁਲ ਗਾਂਧੀ ਸਾਹਿਬ ਨੂੰ ਇਹ ਸਵਾਲ ਕੀਤਾ ਕਿ ਤੁਸੀਂ ਗੱਲ ਕਰਦੇ ਹੋ ਕਿ ਅੱਜ ਹਿੰਦੁਸਤਾਨ ਦੇ ਵਿੱਚ ਕੀ ਸਾਨੂੰ ਪਗੜੀ ਜਾਂ ਕੜਾ ਪਾਉਣ ਦੀ ਇਜਾਜ਼ਤ ਰਹਿਣੀ ਹੈ, ਪਰ ਜੋ ਕਾਂਗਰਸ ਨੇ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਕੀਤਾ ਉਹਦੇ ਬਾਰੇ ਤੁਸੀਂ ਕੀ ਕਹੋਗੇ? ਰਾਹੁਲ ਗਾਂਧੀ ਦਾ ਇਹ ਕਹਿਣਾ ਕਿ ਮੈਂ ਗਲਤੀ ਕਬੂਲ ਕਰਦਾ, ਠੀਕ ਹੈ, ਇੱਕ ਵਿਸ਼ਾ ਕਿ ਤੁਸੀਂ ਗਲਤੀ ਕਬੂਲ ਕਰਦੇ ਹੋ, ਪਰ ਨਾਲ ਹੀ ਇਹ ਕਹਿਣਾ ਕਿ ਉੱਨੀ ਸੌ ਅੱਸੀ ਦੇ ਦਹਾਕੇ 'ਚ ਮੈਂ ਤਾਂ ਪੋਲੀਟੀਕਲੀ ਐਕਟਿਵ ਹਾਂ। ਮੈਂ ਰਾਹੁਲ ਗਾਂਧੀ ਸਾਹਿਬ ਨੂੰ ਯਾਦ ਦਿਵਾਉਣਾ ਚਾਹੁੰਦਾ ਕਿ ਉੱਨੀ ਸੌ ਅੱਸੀ ਦੇ ਦਹਾਕਿਆਂ 'ਚ ਜੋ ਵੀ ਹੋਇਆ, ਜਿਹਦੇ 'ਚ ਦਰਬਾਰ ਸਾਹਿਬ ਨੂੰ ਟੈਂਕਾਂ ਤੋਪਾਂ ਦੇ ਨਾਲ ਢਹਿ ਢੇਰੀ ਕਰ ਦੇਣਾ, ਦਿੱਲੀ ਦੀਆਂ ਸੜਕਾਂ ਤੇ ਸਿੱਖ ਨਸਲਕੁਸ਼ੀ ਕਰਨੀ, ਸਿੱਖਾਂ ਨੂੰ ਭਜਾ ਭਜਾ ਕੇ ਉਹਨਾਂ ਦੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਸਾੜਨਾ, ਜਿਉਂਦੇ ਸਾੜਨਾ, ਇਹ ਸਾਰਾ ਕੁਝ ਗਾਂਧੀ ਪਰਿਵਾਰ ਦੇ ਇਸ਼ਾਰੇ ਤੇ ਹੋਇਆ। ਉਸ ਤੋਂ ਬਾਅਦ ਦੇਸ਼ ਦੇ ਵਿੱਚ ਯੂਪੀਏ ਦੀ ਸਰਕਾਰ ਬਣੀ ਦੋ ਵਾਰ। ਚਲੋ ਜੇ ਤੁਸੀਂ ਉੱਨੀ ਸੌ ਅੱਸੀ ਦੇ ਦਹਾਕੇ 'ਚ ਰਾਜਨੀਤੀ ਦੇ ਵਿੱਚ ਨਹੀਂ ਸੀ, ਜਦੋਂ ਯੂਪੀਏ ਦੀ ਦੋ ਵਾਰ ਸਰਕਾਰ ਰਹੀ ਹੈ, ਉਦੋਂ ਤਾਂ ਰਾਹੁਲ ਗਾਂਧੀ ਸਾਹਿਬ ਤੁਸੀਂ ਮੈਂਬਰ ਪਾਰਲੀਮੈਂਟ, ਔਰ ਸਾਰਿਆਂ ਨੂੰ ਪਤਾ ਹੈ ਕਿ ਸਰਕਾਰ ਤੁਹਾਡੇ ਇਸ਼ਾਰੇ ਤੇ ਚੱਲਦੀ। ਉਸੇ ਸਰਕਾਰ ਦੇ ਦੌਰਾਨ ਚੁਰਾਸੀ ਨਸਲਕੁਸ਼ੀ ਦੇ ਕੇਸ ਦੇ ਵਿੱਚ ਸੀਬੀਆਈ ਨੇ ਕਲੋਜ਼ਰ ਰਿਪੋਰਟ ਪੇਸ਼ ਕੀਤੀ ਸੀ, ਉਹਦੇ ਬਾਰੇ ਤੁਸੀਂ ਕੀ ਕਹਿਣਾ? ਔਰ ਲਗਾਤਾਰ ਕਾਂਗਰਸ ਉਹ ਦੋਸ਼ੀਆਂ ਨੂੰ ਬਚਾ ਰਹੀ ਹੈ। ਇੱਕ ਪਾਸੇ ਤੁਸੀਂ ਆਪਣੀ ਗਲਤੀ ਮੰਨਦੇ ਹੋ, ਤੁਸੀਂ ਕਹਿੰਦੇ ਹੋ ਕਿ ਉੱਨੀ ਸੌ ਅੱਸੀ ਦੇ ਵਿੱਚ ਜੋ ਹੋਇਆ ਉਹ ਗਲਤ ਸੀ। ਦੂਜੇ ਪਾਸੇ ਅੱਜ ਵੀ ਉਹ ਲੋਕ ਕਾਂਗਰਸ ਦੇ ਵਿੱਚ ਨੇ, ਚਾਹੇ ਸੱਜਣ ਕੁਮਾਰ ਹੋਣ, ਚਾਹੇ ਜਗਦੀਸ਼ ਟਾਈਟਲਰ ਹੋਣ, ਚਾਹੇ ਕਮਲਨਾਥ ਹੋਣ, ਹੋਰ ਵੀ ਜਿੰਨੇ ਚਿਹਰੇ ਨੇ ਜਿਹੜੇ ਸਿੱਖ ਨਸਲਕੁਸ਼ੀ ਲਈ ਜ਼ਿੰਮੇਵਾਰ ਨੇ, ਉਹ ਅੱਜ ਵੀ ਕਾਂਗਰਸ ਦਾ ਹਿੱਸਾ ਨੇ। ਕਿਉਂ ਨਹੀਂ ਕਾਂਗਰਸ ਨੇ ਉਹਨਾਂ ਤੇ ਕਾਰਵਾਈ ਕੀਤੀ? ਕਿਉਂ ਨਹੀਂ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਇਆ? ਤੁਸੀਂ ਤਾਂ ਉਹ ਪਰਿਵਾਰਾਂ ਨੂੰ ਬਚਾਉਂਦੇ ਰਹੇ ਹੋ। ਔਰ ਮੈਂ ਧੰਨਵਾਦ ਕਰਦਾ, ਇਹ ਜਦੋਂ ਐਨਡੀਏ ਦੀ ਪਹਿਲੀ ਸਰਕਾਰ ਬਣੀ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਵੀ ਜਿਹਦਾ ਭਾਈਵਾਲ ਸੀ ਕਿਸਾਨੀ ਕਾਨੂੰਨਾਂ ਤੋਂ ਪਹਿਲਾਂ, ਉਹ ਸਰਕਾਰ ਦੇ ਵਿੱਚ ਚਾਹੇ ਭੈਣ ਜੀ ਹਰਸਿਮਰਤ ਕੌਰ ਬਾਦਲ ਦੀਆਂ ਕੋਸ਼ਿਸ਼ਾਂ ਹੋਣ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀਆਂ, ਸ਼੍ਰੋਮਣੀ ਅਕਾਲੀ ਦਲ ਦੀਆਂ ਕੋਸ਼ਿਸ਼ਾਂ ਹੋਣ, ਉੱਥੇ ਹੀ ਐਡਾ ਵੱਡਾ ਕਾਰਜ ਸੀ। ਬੀਜੇਪੀ ਦੇ ਵੀ ਵਿੱਚ ਕੁਝ ਸਿੱਖ ਚਿਹਰੇ ਜਿਹੜੇ ਬੈਠੇ ਨੇ ਉਹ ਵੀ ਯਤਨਸ਼ੀਲ ਰਹੇ। ਫੂਲਕਾ ਸਾਹਿਬ ਜਿਨ੍ਹਾਂ ਨੇ ਇੱਕ ਲੰਬੀ ਲੜਾਈ ਲੜੀ ਹੈ, ਤਾਂ ਇਹ ਸਾਰਿਆਂ ਦੀ ਮਿਹਨਤ ਦੇ ਸਦਕਾ ਇਹ ਅੱਜ ਜਿਹੜਾ ਬੂਰ ਪਿਆ ਔਰ ਉਹ ਸੱਜਣ ਕੁਮਾਰ ਜੇਲ੍ਹ ਦੇ ਵਿੱਚ ਬੈਠਾ ਹੈ। ਔਰ ਮੈਨੂੰ ਆਸ ਹੈ ਕਿ ਜਲਦੀ ਟਾਈਟਲਰ ਨੇ ਵੀ ਜੇਲ੍ਹ ਦੇ ਵਿੱਚ ਜਾਣਾ, ਕਿਉਂਕਿ ਸਾਡੇ ਜਿਹੜੇ ਦਿੱਲੀ ਇਕਾਈ ਦੇ ਜੀ ਕੇ ਸਾਹਿਬ ਨੇ ਉਹਨਾਂ ਦੇ ਵੀ ਹੁਣ ਬਿਆਨ ਹੋ ਗਏ ਨੇ, ਆਈ ਵਿਟਨੈਸਾਂ ਦੇ ਬਿਆਨ ਹੋ ਗਏ ਨੇ, ਉਹ ਵੀ ਜਲਦੀ ਸਲਾਖਾਂ ਦੇ ਪਿੱਛੇ ਹੋਣਗੇ। ਸੋ ਕਾਂਗਰਸ ਦਾ, ਰਾਹੁਲ ਗਾਂਧੀ ਦਾ ਇਕੱਲਾ ਇਹ ਕਹਿਣਾ ਕਿ ਜੋ ਹੋਇਆ ਗਲਤ ਸੀ, ਇਹ ਕਾਫੀ ਨਹੀਂ। ਤੁਸੀਂ ਉਹ ਦੋਸ਼ੀਆਂ ਨੂੰ ਬਚਾਇਆ। ਔਰ ਖਾਸ ਕਰਕੇ ਰਾਹੁਲ ਗਾਂਧੀ ਸਾਹਿਬ, ਪੰਜਾਬ ਦੇ ਵਿੱਚ ਵੀ ਕੁਝ ਐਸੇ ਲੀਡਰ ਕਾਂਗਰਸ 'ਚ ਬੈਠੇ ਨੇ ਜਿਹੜੇ ਉੱਚ ਅਹੁਦਿਆਂ ਤੇ ਨੇ, ਮੰਤਰੀ, ਮੈਂਬਰ ਪਾਰਲੀਮੈਂਟ, ਜਿਨ੍ਹਾਂ ਦੇ ਪਰਿਵਾਰਾਂ ਨੇ ਚੁਰਾਸੀ ਦੇ ਵਿੱਚ ਜੋ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹਦਾ ਸਵਾਗਤ ਕੀਤਾ, ਉਹ ਲੋਕ ਵੀ ਤੁਸੀਂ ਅੱਜ ਕਾਂਗਰਸ ਦੇ ਵਿੱਚ ਲੈ ਕੇ ਬੈਠੇ ਹੋ। ਸੋ ਕਾਂਗਰਸ ਬਰੀ ਨਹੀਂ ਹੋ ਜਾਂਦੀ। ਅਗਰ ਅੱਜ ਦੇਸ਼ ਦੇ ਵਿੱਚ ਮਿਨੋਰਿਟੀਜ਼ ਦੇ ਵਿੱਚ ਬੇਵਿਸ਼ਵਾਸੀ ਦੀ ਗੱਲ ਕਰਦੇ ਹੋ, ਹਾਂ ਮੈਂ ਸਹਿਮਤ ਹਾਂ ਕਿ ਕੁਝ ਐਸੇ ਫੈਸਲੇ ਨੇ, ਸਿੱਖ ਇੰਸਟੀਟਿਊਸ਼ਨਸ ਦੇ ਵਿੱਚ ਸਰਕਾਰਾਂ ਦੀ ਦਖਲ ਅੰਦਾਜ਼ੀ ਹੈ, ਗੁਰਧਾਮਾਂ ਤੇ ਕਬਜ਼ੇ ਨੇ, ਚੁਣੀਆਂ ਹੋਈਆਂ ਕਮੇਟੀਆਂ ਨੂੰ ਤੋੜਿਆ ਜਾ ਰਿਹਾ, ਉਹ ਸਾਡੇ ਵਿਸ਼ੇ ਨੇ, ਉਹਦੇ ਲਈ ਅਸੀਂ ਲੜਾਈ ਲੜ ਰਹੇ ਹਾਂ। ਪਰ ਕਾਂਗਰਸ ਇਹ ਚੀਜ਼ਾਂ 'ਚ ਬਰੀ ਨਹੀਂ ਹੋ ਜਾਂਦੀ। ਅੱਜ ਦੇਸ਼ ਦੇ ਹਾਲਾਤ ਤੇ ਸਵਾਲ ਉਠਾ ਕੇ ਕਾਂਗਰਸ ਨੇ ਜੋ ਅਤੀਤ ਦੇ ਵਿੱਚ ਕੀਤਾ, ਜੋ ਕਾਲੇ ਕਾਰਨਾਮੇ ਨੇ, ਜੋ ਕਬੂਲਨਾਮੇ ਨੇ, ਕਾਂਗਰਸ ਇਹਨਾਂ ਤੋਂ ਬਚ ਨਹੀਂ ਸਕਦੀ।
ਅੱਜ ਦਾ ਸਮਾਗਮ ਜੋ ਹੋਇਆ ਗੁਰਦੁਆਰਾ ਸੁਖਮਨੀ ਸਾਹਿਬ, ਪੁਰਾਣਾ ਕਚਹਿਰੀ ਰੋਡ, ਰਾਜਪੁਰੇ ਦੀ ਪਵਿੱਤਰ ਧਰਤੀ ਦੇ ਉੱਤੇ, ਗੁਰੂ ਸਾਹਿਬ ਦੀ ਮਿਹਰ ਨਾਲ ਸ਼੍ਰੀਮਾਨ ਸੰਤ ਬਾਬਾ ਗਿਆਨੀ ਹਰਦੇਵ ਸਿੰਘ ਗਰੀਬ ਸਾਹਿਬ ਜੀ ਦੀ, ਜੋ ਇੱਕ ਸੌ ਅੱਠ ਸਾਲ ਦੀ ਉਮਰ ਭੋਗ ਕੇ ਗਏ, ਉਹਨਾਂ ਦੀ ਪੰਜਵੀਂ ਬਰਸੀ ਸਮਾਗਮ ਦੇ ਉੱਤੇ ਅੱਜ ਗੁਰੂ ਕਾ ਕੀਰਤਨ, ਸੰਤ ਮਹਾਂਪੁਰਸ਼ ਤੇ ਕਥਾਵਾਂ ਤੇ ਸਾਰਾ ਕਾਰਜ ਗੁਰੂ ਕੇ ਮਹਾਨ ਢਾਡੀ ਸਭ ਨੇ ਬਹੁਤ ਵਧੀਆ ਢੰਗ ਨਾਲ ਕਾਰਜ ਕੀਤੇ। ਪਰ ਗੁਰਦੁਆਰਾ ਸੁਖਮਨੀ ਸਾਹਿਬ ਜੀ ਦੀ ਵੀ ਪੂਰੀ ਮੈਨੇਜਮੈਂਟ ਨੇ ਜੋ ਇੰਤਜ਼ਾਮ ਗੁਰੂ ਨਾਨਕ ਮਿਸ਼ਨ ਦੇ ਰਾਹੀਂ ਪੂਰੇ ਪਿਆਰ ਨਾਲ ਕੀਤੇ, ਗੁਰੂ ਕਾ ਲੰਗਰ, ਗੁਰੂ ਕਾ ਸਭ ਕੁਛ, ਤੇ ਨਾਲ ਕੋਈ ਅੱਖਾਂ ਦਾ ਬਿਮਾਰ, ਕੋਈ ਹਾਰਟ ਅਟੈਕ ਦਾ ਬਿਮਾਰ, ਕੋਈ ਵੀ ਸਰੀਰ ਦੇ ਬੜੇ ਬੜੇ ਰੋਗ, ਕੋਈ ਦੰਦਾਂ ਦਾ, ਕੋਈ ਨੱਕਾਂ ਦਾ, ਔਰ ਹਰ ਤਰ੍ਹਾਂ ਦੇ ਇਲਾਜ ਵਾਸਤੇ ਅੱਜ ਮਹਾਨ ਡਾਕਟਰਾਂ ਦੇ ਰਾਹੀਂ ਲੋਕਾਂ ਦੇ ਹਜ਼ਾਰਾਂ ਰੂਪਾਂ ਵਿੱਚ ਉਹਨਾਂ ਦਾ ਭਲਾ ਹੋਇਆ। ਤੇ ਆਉਣ ਵਾਲੇ ਸਮੇਂ 'ਚ ਪੰਜਾਬ ਪੰਜਾਬੀਅਤ ਦੀ ਧਰਤੀ ਲਈ ਗੁਰੂ ਨਾਨਕ ਮਿਸ਼ਨ ਇੰਟਰਨੈਸ਼ਨਲ ਸੋਸਾਇਟੀ ਵੱਲੋਂ ਦਾਸ ਕੇਵਲ ਤੇ ਕੇਵਲ ਇਹੀ ਕਹਿ ਸਕਦਾ ਹੈ ਕਿ ਭਾਈ ਅਸੀਂ ਆਉਣ ਵਾਲੇ ਸਮੇਂ 'ਚ ਇਹ ਚਾਹਾਂਗੇ ਪੰਜਾਬ ਵੀ ਬਚੇ, ਪੰਜਾਬੀਅਤ ਵੀ ਬਚੇ, ਕਿਉਂਕਿ ਪੰਥ ਕੀ ਰਹੇਗੀ ਤੋ ਗ੍ਰੰਥ ਕੀ ਰਹੇਗੀ, ਪੰਥ ਕੀ ਨਾ ਰਹੀ ਤੋ ਗ੍ਰੰਥ ਕੌਣ ਮਾਨੇਗਾ। ਤੋ ਪੰਥ ਤੋਂ ਦੂਰ ਕਰਨ ਵਾਸਤੇ ਬੜੇ ਬੜੇ ਲੋਕਾਂ ਨੇ ਜਿਹੜਾ ਜ਼ੋਰ ਲਾਇਆ, ਆਉਣ ਵਾਲੇ ਟਾਈਮ 'ਚ ਤੁਸੀਂ ਸਭ ਭੈਣ ਭਰਾ ਦੁਨੀਆ ਦੇ ਤਿਆਰ ਹੋਵੋ ਤਾਂ ਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਅੱਜ ਜੋ ਸਾਰੇ ਪਾਸਿਓਂ ਸਾਰੀ ਲੀਡਰਸ਼ਿਪ ਵੀ ਆਈ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਸਾਰੇ ਆਏ, ਉਹਨਾਂ ਸਭ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਵਾਹਿਗੁਰੂ ਦੀ ਕਿਰਪਾ ਨਾਲ ਆ ਪੰਜਾਬ ਨੂੰ ਕਿਉਂਕਿ ਜ਼ੋਰ ਤੇ ਲੱਗ ਰਿਹਾ ਹੈ ਨਸ਼ਿਆਂ ਵਿੱਚ ਲਾਉਣ ਵਾਲਾ ਵੀ ਤੇ ਨਸ਼ਾ ਮੁਕਤ ਕਰਨ ਵਾਲਾ ਵੀ, ਪਰ ਨਸ਼ਾ ਮੁਕਤ ਕਰਨ ਵਾਸਤੇ ਅਸੀਂ ਇਸ ਤਰ੍ਹਾਂ ਦੇ ਹੌਸਪੀਟਲ ਜਾਂ ਲੋਕਾਂ ਦਾ, ਨੌਜਵਾਨਾਂ ਦਾ ਪ੍ਰਬੰਧ ਵੀ ਕਰਨਾ ਹੈ, ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਸਾਡੇ ਪੰਜਾਬੀਆਂ ਦੀ ਗਿਣਤੀ ਵੀ ਵਧੇ ਤੇ ਦੁਨੀਆ ਕੋਈ ਸਾਡੇ 'ਤੇ ਮਖੌਲ ਨਾ ਉਠਾ ਸਕੇ ਜਾਂ ਕਰ ਸਕੇ ਕਿ ਪੰਜਾਬੀ ਵੀ ਨਸ਼ੇ ਵਿੱਚ ਹਨ। ਇਹ ਕਰਨ ਵਾਲੇ ਲੋਕਾਂ ਦਾ ਭਲਾ ਕਦੀ ਨਹੀਂ ਹੋਏਗਾ, ਅਕਾਲ ਪੁਰਖ ਆਪਣੇ ਆਪ ਉਹਨਾਂ ਨੂੰ ਸਜ਼ਾ ਦੇਵੇਗਾ। ਇਸ ਵਾਸਤੇ ਨਸ਼ਿਆਂ ਤੋਂ ਮੁਕਤ ਕਰਕੇ ਪੰਜਾਬ ਨੂੰ ਬਚਾਈਏ ਤੇ ਪੰਜਾਬ ਦੀ ਧਰਤੀ ਨੂੰ ਹਰ ਰੰਗ ਲਾਈਏ। ਇਹੀ ਗੁਰੂ ਨਾਨਕ ਸਾਹਿਬ ਜੀ ਦੇ ਉਪਦੇਸ਼ ਰਾਹੀਂ ਤੇ ਪੂਰੀ ਸੁਖਮਨੀ ਸਾਹਿਬ ਦੀ ਮੈਨੇਜਮੈਂਟ ਤੇ ਬਾਕੀ ਪ੍ਰਬੰਧਕ ਕਮੇਟੀਆਂ ਜਿਹੜੀਆਂ ਜਿਹੜੀਆਂ ਆਈਆਂ ਸੁਸਾਇਟੀਆਂ, ਸਭ ਦਾ ਦਾਸ ਧੰਨਵਾਦ ਕਰਦਾ ਹੈ। ਇੰਟਰਨੈਸ਼ਨਲ ਢਾਡੀ ਸੰਗੀਤ ਮੰਚ ਦੇ ਚੇਅਰਮੈਨ ਤੇ ਪੰਜਾਬ ਕਿਸਾਨ ਯੂਨੀਅਨ ਦੇ ਵੀ ਪ੍ਰਧਾਨ ਦੋਵੇਂ ਸਾਗਰ ਸਾਹਿਬ ਤੇ ਚੰਨ ਸ਼ਾਹ ਕੋਟੀ ਭਰਾ, ਉਹ ਵੀ ਆਏ ਬੈਠੇ ਨੇ। ਇਸ ਵਾਸਤੇ ਮੈਂ ਸਭ ਦੇ ਚਰਨਾਂ 'ਚ ਬੇਨਤੀ ਕਰਦਾ, ਆਓ ਰਲ ਮਿਲ ਕੇ ਆਉਣ ਵਾਲੇ ਸਮੇਂ 'ਚ ਗੁਰਦੁਆਰਾ ਸਾਹਿਬ ਦੇ ਅੰਦਰ ਨਾ ਗਿਆਨੀਆਂ ਦਾ ਘਾਟਾ ਰਹੇ, ਨਾ ਗੁਰੂ ਕੇ ਗ੍ਰੰਥੀਆਂ ਵਜ਼ੀਰਾਂ ਦਾ ਘਾਟਾ ਰਹੇ ਤੇ ਨਾ ਕਿਸੇ ਗ੍ਰੰਥੀ ਵਜ਼ੀਰ ਦੇ ਅੰਦਰ ਇਹ ਆਵੇ ਕਿ ਸਾਡੀ ਤੇ ਤਨਖਾਹ ਕੋਈ ਨਹੀਂ, ਸਾਡਾ ਤੇ ਗੁਜ਼ਾਰਾ ਨਹੀਂ ਹੋ ਰਿਹਾ। ਇਸ ਵਾਸਤੇ ਉਹਨਾਂ ਦੇ ਗੁਜ਼ਾਰਿਆਂ ਵਾਸਤੇ ਵੀ ਅਸੀਂ ਆਉਣ ਵਾਲੇ ਸਮੇਂ 'ਚ ਇਹ ਪ੍ਰਬੰਧ ਕਰਨੇ ਨੇ। ਔਰ ਇਹੀ ਦਾਸ ਵੱਲੋਂ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।